ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੇ ਖਾਲਸਾ ਜੀ ਸਾਨੂੰ ਮਾਂ ਦੇ ਪੇਟ ਵਿੱਚ ਰੱਖਿਆ ਹੈ, ਜਿਸ ਬਾਣੀ ਨੇ ਸਾਨੂੰ ਇਸ ਸੰਸਾਰ ਦੀ ਅਗਨ ਤੋਂ ਬਚਾਉਣਾ ਕੀਤਾ ਹੈ। ਪਰ ਕੋਈ ਪੜ੍ਹ ਕੇ ਵੇਖੇ, ਜਿਹੜੇ ਇਸ ਬਾਣੀ ਨਾਲ ਜੁੜੇ ਹਨ, ਗੁਰੂ ਨਾਲ ਜੁੜੇ ਹਨ, ਉਹਨਾਂ ਨੂੰ ਗਿਆਤ ਹੈ ਖਾਲਸਾ ਜੀ ਬਾਣੀ ਕੀ ਕੁਛ ਕਰ ਸਕਦੀ ਹੈ। ਵੱਡੇ ਵੱਡੇ ਮਹਾਂਪੁਰਸ਼ ਇਸ ਬਾਣੀ ਨੇ ਬਣਾਉਣਾ ਕੀਤੇ ਆ, ਵੱਡੇ ਵੱਡੇ ਬ੍ਰਹਮ ਗਿਆਨੀ ਇਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਬਣੇ ਹਨ, ਆਪਣੇ ਆਪ ਕੋਈ ਨਹੀਂ ਬਣਿਆ। ਤੁਸੀਂ ਉਦਾਹਰਣ ਵੇਖ ਲਓ, ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਂਪੁਰਸ਼ ਖਾਲਸਾ ਜੀ ਕਿੰਨੀ ਬਾਣੀ ਆਪ ਰਚੀ ਹੈ, ਕਿੰਨੀ ਬਾਣੀ ਲਿਖਣਾ ਕੀਤੀ ਹੈ। ਚਾਰ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਦਸਮ ਮਹਾਰਾਜ ਦੀ ਬਾਣੀ ਰਚੀ ਹੈ, ਉਹ ਵੀ ਗ੍ਰੰਥ ਮਹਾਰਾਜ ਜੀਆਂ ਨੇ ਲਿਖਣਾ ਕੀਤਾ। ਫਿਰ ਖਾਲਸਾ ਜੀ ਇੱਕ ਬਗਦਾਦ ਦੇ ਵਿੱਚ ਅਰਬੀ ਭਾਸ਼ਾ ਦੇ ਵਿੱਚ ਲਿਖ ਕੇ ਦਿੱਤਾ। ਬਾਬਾ ਦੀਪ ਸਿੰਘ ਸਾਹਿਬ ਆਪ ਖਾਲਸਾ ਜੀ 101 ਪਾਠ ਸ੍ਰੀ ਜਪੁਜੀ ਸਾਹਿਬ ਦਾ ਕਰਕੇ ਫਿਰ ਆਪਣੀ ਖਾਲਸਾ ਜੀ 10 ਗ੍ਰੰਥੀ ਦਾ ਨਿਤਨੇਮ ਕਰਿਆ ਕਰਦੇ। ਸੋ ਐਸੇ ਗੁਰਮੁਖਾਂ ਪਿਆਰਿਆਂ ਨੇ ਆਪ ਬਾਣੀ ਪੜ੍ਹੀ ਹੈ, ਫਿਰ ਜਾ ਕੇ ਖਾਲਸਾ ਜੀ ਸ਼ਹੀਦੀਆਂ ਦਿੱਤੀਆਂ ਨੇ, ਫਿਰ ਜਾ ਕੇ ਗੁਰਸਿੱਖ ਬਣੇ ਹਨ, ਫਿਰ ਜਾ ਕੇ ਬ੍ਰਹਮ ਗਿਆਨੀਆਂ ਦੀਆਂ ਅਵਸਥਾਵਾਂ ਪ੍ਰਾਪਤ ਕੀਤੀਆਂ। ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਜੀ ਬੰਦ ਬੰਦ ਕਟਵਾ ਲਏ ਖਾਲਸਾ ਜੀ। ਜਿਸ ਵੇਲੇ ਕਲਗੀਧਰ ਮਹਾਰਾਜ ਜੀਆਂ ਨੇ ਬਾਣੀ ਰਚਨੀ ਕੀਤੀ ਹੈ, ਲਿਖਾਉਣਾ ਕੀਤੀ ਹੈ, ਭਾਈ ਮਣੀ ਸਿੰਘ ਸਾਹਿਬ ਨੇ ਸਾਰੀ ਲਿਖੀ ਹੈ। ਫਿਰ ਖਾਲਸਾ ਜੀ ਇਕੱਤਰ ਕੀਤੀ ਹੈ, ਦਸਮ ਬਾਣੀ ਨੂੰ ਇਕੱਤਰ ਕੀਤਾ, ਇਕੱਠਿਆਂ ਕੀਤਾ, ਕਿਉਂਕਿ ਜਿਸ ਵੇਲੇ ਆਪਾਂ ਮਹਾਰਾਜ ਜੀਆਂ ਨੇ ਕਿਲ੍ਹਾ ਛੱਡਣਾ ਕੀਤਾ ਸੀ, ਉਸ ਵੇਲੇ ਬਹੁਤ ਸਾਰਾ ਖਾਲਸਾ ਜੀ ਧਨ, ਬਹੁਤ ਸਾਰਾ ਖਜ਼ਾਨਾ ਜਿਹੜਾ ਪੰਥ ਦਾ, ਬਹੁਤ ਸਾਰੇ ਗ੍ਰੰਥ ਜਿਹੜੇ ਰੁੜ੍ਹ ਗਏ ਸਨ। ਫਿਰ ਬਾਣੀ ਇਕੱਤਰ ਕਰਕੇ ਉਹਨਾਂ ਨੇ ਇਕੱਤਰ ਕੀਤੀ ਬਾਣੀ, ਫਿਰ ਖਾਲਸਾ ਜੀ ਲਿਖਣਾ ਕੀਤੀ। ਸੋ ਇਵੇਂ ਕਲਗੀਧਰ ਮਹਾਰਾਜ ਦੀ ਖਾਲਸਾ ਜੀ ਅਜੇ ਵੀ ਕਈ ਬਾਣੀਆਂ ਗੁਪਤ ਹਨ, ਜਿਹੜੀਆਂ ਹੁਣ ਬ੍ਰਹਮ ਕਵਚ ਦਾ ਖਾਲਸਾ ਜੀ ਲੋਕਾਂ ਨੂੰ ਥੋੜ੍ਹਾ ਚਿਰ ਪਹਿਲਾਂ ਪਤਾ ਲੱਗਾ। ਇੱਦਾਂ ਮਹਾਰਾਜ ਦੀਆਂ ਬੇਅੰਤ ਬਾਣੀਆਂ ਜਿਹੜੀਆਂ ਅਜੇ ਵੀ ਗੁਪਤ ਲੁਕੀਆਂ ਛਿਪੀਆਂ ਹਨ। ਕਿਤਿਓਂ ਕਿਤਿਓਂ ਖਾਲਸਾ ਜੀ ਹੱਥ ਲਿਖਤ ਮਿਲ ਜਾਂਦੀ ਹੈ, ਕਿਸੇ ਸਰੂਪ ਵਿੱਚ ਇੱਕ ਅੱਧੀ ਬਾਣੀ ਵੱਧ ਹੈ, ਕਿਸੇ 'ਚ ਘੱਟ ਹੈ, ਉੱਥੋਂ ਪਤਾ ਲੱਗ ਜਾਂਦਾ। ਸੋ ਇਸੇ ਪ੍ਰਕਾਰ ਇਹ ਐਸੀ ਖਾਲਸਾ ਜੀ ਬਾਣੀ ਹੈ ਜਿਸ ਬਾਣੀ ਨੂੰ ਸਾਰਿਆਂ ਸਾਧੂਆਂ ਸੰਤਾਂ ਨੇ ਜਪਣਾ ਕੀਤਾ ਹੈ। ਜਿਨ੍ਹਾਂ ਜਿਨ੍ਹਾਂ ਨੇ ਇਸ ਬਾਣੀ ਨਾਲ ਚਿੱਤ ਜੋੜਿਆ ਹੈ ਖਾਲਸਾ ਜੀ, ਤਿੰਨਾਂ ਤਿੰਨਾਂ ਨੇ ਸੁੱਖ ਪਾਇਆ ਹੈ। ਸੋ ਇਹ ਐਸੀ ਬਾਣੀ ਹੈ ਜਿਹਨੇ ਖਾਲਸਾ ਜੀ ਸਾਨੂੰ ਮਾਂ ਦੇ ਪੇਟ ਵਿੱਚ ਰੱਖਿਆ ਹੈ।
ਉਸ ਸਿਮਰਨ ਨੇ ਸਾਨੂੰ ਬਚਾਇਆ ਹੈ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ। ਕੀਤੇ ਕੋ ਮੇਰੈ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਤੂੰ ਦਾਤਾ ਮਾਂਗਨ ਕੋ ਸਗਲੀ ਦਾਨ ਦੇਹ ਪ੍ਰਭ ਭਾਨੈ। ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਅਚਰਜ ਚਲਤ ਤੁਮਾਰੈ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗਮ ਅਪਾਰੇ। ਸਾਧ ਸੰਗ ਜੋ ਤੁਮੈ ਮਿਲਾਇਓ, ਤੋ ਸੁਣੀ ਤੁਮਾਰੀ ਬਾਣੀ। ਅਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਸੱਚੇ ਪਾਤਸ਼ਾਹ ਪੰਜਵੇਂ ਨਾਨਕ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਖਾਲਸਾ ਜੀ, ਸਾਰਿਆਂ ਦੇ ਸਿਰ ਉੱਤੇ ਉਸ ਵਾਹਿਗੁਰੂ ਜੀ ਦਾ ਹੱਥ ਹੈ। ਇਸ ਲੋਕ ਵਿੱਚ ਤੇ ਉਸ ਪਰਲੋਕ ਵਿੱਚ ਉਸੇ ਵਾਹਿਗੁਰੂ ਜੀ ਦਾ ਸਾਰਿਆਂ ਨੂੰ ਆਸਰਾ ਹੋਵੇਗਾ ਜਿਹੜੇ ਜਪਣਗੇ। ਸੋ ਖਾਲਸਾ ਜੀ, ਮਹਾਰਾਜ ਨੇ ਜਿਨ੍ਹਾਂ ਉੱਤੇ ਕਿਰਪਾ ਕੀਤੀ ਹੈ, ਉਹ ਇਸ ਬਾਣੀ ਨਾਲ ਜੁੜਦੇ ਹਨ। ਜਿਨ੍ਹਾਂ ਉੱਤੇ ਉਸ ਸਰਬ ਵਿਆਪਕ ਸਤਿਗੁਰਾਂ ਨੇ, ਅਕਾਲ ਪੁਰਖ ਜੀ ਮਹਾਰਾਜ ਨੇ ਜਿਹੜੇ ਵੀ ਜੀਵ ਉੱਤੇ ਖਾਲਸਾ ਜੀ ਮਹਾਰਾਜ ਕਿਰਪਾ ਕਰਦੇ, ਉਹਨੂੰ ਗੁਰੂ ਕੀ ਸੰਗਤ ਵਿੱਚ ਮਿਲਾ ਦਿੰਦੇ ਆ। ਹੁਣ ਤੁਸੀਂ ਆਪ ਵੇਖੋ, ਕੀ ਤੁਹਾਡੇ ਉੱਤੇ ਕਿਰਪਾ ਹੈ? ਕੀ ਤੁਹਾਨੂੰ ਗੁਰੂ ਕੀ ਸੰਗਤ ਪ੍ਰਾਪਤ ਹੈ? ਕੀ ਤੁਸੀਂ ਗੁਰੂ ਵਾਲੇ ਹੋ? ਇਹ ਖਾਲਸਾ ਜੀ ਕਿਰਪਾ ਦੀਆਂ ਨਿਸ਼ਾਨੀਆਂ ਹਨ। ਜਿਸ ਵੇਲੇ ਗੁਰੂ ਕਲਗੀਧਰ ਸੁਆਮੀ ਜੀ, ਮਾਤਾ ਜੀ, ਮਾਤਾ ਸਾਹਿਬ ਦੇਵਾਂ ਕੌਰ ਖੁਸ਼ ਹੁੰਦੇ ਆ, ਉਸ ਵੇਲੇ ਖਾਲਸਾ ਜੀ ਆਪਣੀਆਂ ਧੀਆਂ, ਆਪਣਿਆਂ ਪੁੱਤਰਾਂ ਨੂੰ ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਦਿੰਦੇ ਆ, ਅੰਮ੍ਰਿਤ ਦੀ ਦਾਤ ਦੇ ਦਿੰਦੇ ਆ। ਜਦੋਂ ਸਤਿਗੁਰ ਖੁਸ਼ ਹੁੰਦੇ ਆ, ਜਦੋਂ ਬਹੁਤ ਖੁਸ਼ ਹੁੰਦੇ ਆ ਤੇ ਖਾਲਸਾ ਜੀ ਗੁਰੂ ਕੀ ਸੰਗਤ ਵਿੱਚ ਮਿਲਾ ਦਿੰਦੇ ਆ। ਜਦੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਆ, ਫਿਰ ਖਾਲਸਾ ਜੀ ਸਤਿਗੁਰੂ ਜੀ ਮਹਾਰਾਜ ਆਪਣੇ ਵਿੱਚ ਅਭੇਦ ਕਰ ਲੈਂਦੇ ਆ। ਤੇ ਆਪਾਂ ਜੇ ਵੇਖਣਾ ਹੋਵੇ ਸਾਡੇ ਉੱਤੇ ਗੁਰੂ ਕੀ ਕਿਰਪਾ ਹੈ ਕਿ ਨਹੀਂ ਹੈ, ਤੇ ਖਾਲਸਾ ਜੀ ਵੇਖੋ, ਕੀ ਤੁਸੀਂ ਗੁਰੂ ਕੇ ਦਰਸ਼ਨ ਕਰਨ ਨਿੱਤ ਜਾਂਦੇ ਹੋ, ਸੰਗਤ ਕਰਨ ਜਾਂਦੇ ਹੋ? ਜੇ ਤੇ ਭਾਈ ਤੁਹਾਡੇ ਮਨ ਵਿੱਚ ਖਾਲਸਾ ਜੀ ਤਾਂਘ ਉੱਠਦੀ ਆ, ਫਿਰ ਤੁਹਾਡਾ ਪ੍ਰੇਮ ਹੈ। ਤੇ ਜੇ ਕਹਿੰਦਾ ਮਨ ਕੋਈ ਨਹੀਂ, ਕੱਲ੍ਹ ਵੇਖਾਂਗੇ, ਕੱਲ੍ਹ ਨਹੀਂ ਤੇ ਪਰਸੋਂ ਵੇਖਾਂਗੇ। ਤੇ ਕਈ ਕਹਿੰਦੇ ਆ ਮੱਸਿਆ ਤੇ ਜਾ ਕੇ ਹੀ ਆਏ ਆ, ਪੂਰੇ ਮਹੀਨੇ ਦਾ ਮੱਥਾ ਟੇਕ ਆਏ ਆ। ਇਹੋ ਜਿਹੇ ਲੋਕ ਵੀ ਸੰਸਾਰ ਉੱਤੇ ਨੇ। ਪਰ ਮਹਾਰਾਜ ਕਹਿੰਦੇ ਆ, ਜਦੋਂ ਗੁਰੂ ਆਪਣੇ ਸੇਵਕਾਂ ਤੇ ਕਿਰਪਾ ਕਰਦਾ ਹੈ, ਉਹਨਾਂ ਨੂੰ ਆਪਣੀ ਸੰਗਤ ਵਿੱਚ ਮਿਲਾਉਂਦਾ ਹੈ ਤੇ ਉਹਨਾਂ ਕੋਲੋਂ ਫਿਰ ਖਾਲਸਾ ਜੀ ਸਿਫਤ ਸਲਾਹ ਕਰਾਉਂਦਾ ਹੈ ਤੇ ਫਿਰ ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਜ਼ਰੀਂ ਵੀ ਆ ਜਾਂਦਾ ਹੈ। ਸੋ ਸਤਿਗੁਰੂ ਸਾਨੂੰ ਸਮਝਾਉਂਦੇ ਆ ਕਿ ਭਾਈ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪਸਾਰਾ ਹੈ। ਇਹ ਸਾਰੇ ਜੋ ਰੰਗ ਤਮਾਸ਼ੇ ਹਨ, ਇਹ ਉਸੇ ਦੀ ਸਮੱਗਰੀ ਹੈ ਖਾਲਸਾ ਜੀ। ਤੇ ਮਹਾਰਾਜ ਕਹਿੰਦੇ ਇਹ ਸਾਰੀ ਸਮੱਗਰੀ, ਸਾਰਾ ਸਾਜੋ ਸਮਾਨ ਉਸੇ ਵਾਹਿਗੁਰੂ ਦਾ ਸਾਨੂੰ ਦਿੱਤਾ ਹੋਇਆ ਹੈ, ਪਰ ਇੱਥੇ ਹੀ ਛੱਡ ਕੇ ਜਾਣਾ ਪੈਣਾ। ਇਸੇ ਕਰਕੇ ਨਾਮ ਜਪਿਆ ਕਰੋ, ਨਾਮ ਨੂੰ ਭਾਈ ਆਪਣਾ ਮਿੱਤਰ ਬਣਾਓ। ਪੰਜਵੇਂ ਨਾਨਕ ਸਤਿਗੁਰੂ ਜੀ ਕਹਿੰਦੇ ਹਨ, ਜੇਤੀ ਸਮੱਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। ਇਹ ਜਿੰਨਾ ਕੁਝ ਵੀ ਪਸਾਰਾ ਸਾਜੋ ਸਮਾਨ ਖਾਲਸਾ ਜੀ ਆਪਾਂ ਧਰਤੀ ਤੇ ਦੇਖ ਰਹੇ ਹਾਂ, ਇੱਥੋਂ ਤੱਕ ਕਿ ਧਰਤੀ ਦੇਖ ਰਹੇ ਹਾਂ, ਅਸਮਾਨ ਦੇਖ ਰਹੇ ਹਾਂ, ਸਭ ਛੱਡ ਕੇ ਜਾਣਾ ਹੈ।
ਸਭ ਇੱਥੇ ਹੀ ਰਹਿ ਜਾਣਾ ਹੈ, ਆਪਣਾ ਕਮਾਇਆ ਤੇ ਕੀ ਨਾਲ ਜਾਣਾ ਹੈ। ਕਹਿੰਦੇ RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਰਮਾਤਮਾ ਦੇ ਨਾਲ ਸਾਂਝ ਬਣਾਓ ਬੰਦਿਆ, ਉਹ ਤੇਰੇ ਤੇ ਕਿਰਪਾ ਕਰੇਗਾ, ਤੇਰੀ ਵਾਸ਼ਨਾ ਦੇ ਮੋਹ ਨੂੰ ਖਤਮ ਕਰੇਗਾ। ਸੋ ਐਸੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਖੇਡ ਨੂੰ ਖਾਲਸਾ ਜੀ ਸਮਝਣਾ ਕਰੀਏ। ਪਿਆਰੇ ਤੂੰ ਮੇਰੋ ਸੁਖ ਦਾਤਾ, ਮਹਾਰਾਜ ਜੀ ਮੈਨੂੰ ਨਿਸ਼ਚਾ ਆ ਗਿਆ ਹੈ ਕਿ ਤੂੰ ਹੀ ਮੇਰੇ ਵਾਸਤੇ ਸੁੱਖਾਂ ਦਾ ਘਰ ਹੈ। ਜਿਨ੍ਹਾਂ ਨੂੰ ਇਹ ਨਿਸ਼ਚੇ ਆ ਜਾਂਦਾ ਫਿਰ ਖਾਲਸਾ ਜੀ ਉਹ ਗੁਰਪੂਰੈ ਦੀਆ ਉਪਦੇਸਾ ਤੁਮ ਹੀ ਸੰਗ ਪ੍ਰਾਤਾ, ਉਹ ਗੁਰੂ ਦਾ ਉਪਦੇਸ਼ ਕਮਾਉਂਦੇ। ਗੁਰੂ ਦਾ ਉਪਦੇਸ਼ ਕੀ ਹੈ? ਬਾਣੀ ਪੜ੍ਹਨੀ, ਨਾਮ ਜਪਣਾ, ਅੰਮ੍ਰਿਤ ਵੇਲੇ ਜਾਗਣਾ, ਕੇਸੀ ਇਸ਼ਨਾਨ ਕਰਨਾ, ਬਾਣੀ ਪੜ੍ਹ ਕੇ ਜਪ ਕਰਨਾ, ਗੁਰੂ ਕੇ ਸਿੱਖਾਂ ਦੀ ਸੇਵਾ ਕਰਨੀ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਗੁਰੂ ਕੇ ਹੁਕਮ ਹਨ। ਤੇ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਇਹ ਦੱਸਿਆ ਕਰਦੇ ਆ ਕਿ ਕਾਮ ਕ੍ਰੋਧ ਲੋਭ ਮੋਹ ਅਭਿਮਾਨਾ ਤਾ ਮੈਂ ਸੁਖ ਨਹੀਂ ਪਾਈਐ। ਕਈ ਖਾਲਸਾ ਜੀ ਕਾਮੀ ਪੁਰਸ਼ ਹਨ, ਕਈ ਬੀਬੀਆਂ ਨੂੰ ਤੱਕਦੇ, ਕਈ ਖਾਲਸਾ ਜੀ ਬੀਬੀਆਂ ਦੀ ਕਾਮੀ ਬਿਰਤੀ ਹੈ, ਪਰਾਇਆਂ ਪੁਰਖਾਂ ਨੂੰ ਤੱਕਦੀਆਂ। ਕਹਿੰਦੇ ਇਹਦੇ ਵਿੱਚ ਵੀ ਕੋਈ ਸੁੱਖ ਨਹੀਂ ਹੈ, ਘੜੀ ਪਲ ਦਾ ਸੁੱਖ ਹੈ। ਕਹਿੰਦੇ ਕ੍ਰੋਧ, ਕਈਆਂ ਨੂੰ ਬਹੁਤ ਕ੍ਰੋਧ ਆਉਂਦਾ ਖਾਲਸਾ ਜੀ, ਘਰਾਂ ਦੇ ਘਰ ਇਹ ਕ੍ਰੋਧ ਨੇ ਗਾਲ ਛੱਡੇ ਆ। ਕਈਆਂ ਘਰਾਂ ਦੇ ਵਿੱਚ ਇਹ ਕਲੇਸ਼ ਹੈ, ਬੀਬੀਆਂ ਕਹਿੰਦੀਆਂ ਸਾਡੇ ਬੰਦੇ ਢੰਗ ਨਾਲ ਨਹੀਂ ਬੋਲਦੇ, ਬੰਦੇ ਕਹਿੰਦੇ ਸਾਡੀਆਂ ਬੀਬੀਆਂ ਢੰਗ ਨਾਲ ਨਹੀਂ ਬੋਲਦੀਆਂ, ਇਹ ਕ੍ਰੋਧ ਦੇ ਪਵਾੜੇ ਹਨ। ਫਿਰ ਖਾਲਸਾ ਜੀ ਲੋਭ ਹੈ, ਲੋਭ ਐਸਾ ਹੈ ਕਿ ਕਿਸੇ ਗਰੀਬ ਦਾ ਖੂਨ ਵੀ ਚੂਸਣ ਤੋਂ ਲੋਕ ਨਹੀਂ ਹਟਦੇ। ਫਿਰ ਮੋਹ ਹੈ, ਮੋਹ ਐਸਾ ਹੈ ਖਾਲਸਾ ਜੀ ਕਿ ਆਪਣੇ ਬੱਚਿਆਂ ਤੋਂ ਬਿਨਾਂ, ਆਪਣੇ ਘਰ ਬਾਰ ਤੋਂ, ਆਪਣੇ ਸਰੀਰ ਤੋਂ ਪਰੇ ਬੰਦੇ ਨੂੰ ਕੱਖ ਦਿਖਦਾ ਹੀ ਨਹੀਂ। ਤੇ ਫਿਰ ਖਾਲਸਾ ਜੀ ਸਭ ਤੋਂ ਵੱਡੀ ਬਿਮਾਰੀ ਜਿਹੜੀ ਹੈ ਹੰਕਾਰ, ਅਭਿਮਾਨ ਇੰਨਾ ਜ਼ਿਆਦਾ ਹੈ। ਹਰ ਬੰਦਾ ਕਹਿੰਦਾ ਕਿ ਮੇਰੀ ਸੁਣੋ, ਮੈਂ ਸਭ ਤੋਂ ਉੱਚਾ, ਮੈਨੂੰ ਸਭ ਦਾ ਪਤਾ, ਮੈਂ ਸਾਰੀ ਗੱਲ ਦੀ ਨੌਲੇਜ ਰੱਖਦਾ। ਇੰਨਾ ਕੁ ਜ਼ਿਆਦਾ ਹੰਕਾਰ ਹੈ ਖਾਲਸਾ ਜੀ, ਆਪਣੇ ਕੱਪੜਿਆਂ ਦਾ ਹੰਕਾਰ ਕਰੀ ਜਾਂਦਾ, ਘਰਾਂ ਦਾ ਕਰੀ ਜਾਂਦਾ, ਸੋਹਣੇ ਮੁਖੜੇ ਦਾ ਹੰਕਾਰ ਕਰੀ ਜਾਂਦਾ ਬੰਦਾ। ਤੇ ਪਰ ਖਾਲਸਾ ਜੀ ਮਹਾਰਾਜ ਕਹਿੰਦੇ ਨੇ ਭਾਈ ਕੀ ਲੱਭਣਾ ਤੈਨੂੰ ਇੱਥੋਂ, ਕੱਖ ਨਹੀਂ ਲੱਭਣਾ, ਇਹਦੇ ਵਿੱਚ ਕੋਈ ਸੁੱਖ ਨਹੀਂ ਆ, ਤਾਂ ਮੈਂ ਸੁੱਖ ਨਹੀਂ ਪਾਈਐ। ਇਹਨਾਂ ਚੀਜ਼ਾਂ ਦੇ ਵਿੱਚ ਕਿਤੇ ਕਿਸੇ ਪ੍ਰਕਾਰ ਵੀ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਨ, ਤਉ ਅਨੰਦ ਮੰਗਲ ਸੁਖ ਪਾਈਐ। ਕਹਿੰਦੇ ਭਲਿਆ ਜੇ ਤੂੰ ਸੁੱਖ ਚਾਹੁੰਦਾ ਹੈ ਨਾ, ਜੇ ਤੂੰ ਚਾਹੁੰਦਾ ਤੇਰੇ ਅੰਦਰ ਹਾਸਾ ਖੇੜਾ ਠੱਠਾ ਚੱਲਦਾ ਰਵੇ, ਤੇਰੇ ਅੰਦਰ ਨੂਰ ਮਹਿਕਦਾ ਰਵੇ, ਵਾਹਿਗੁਰੂ ਸੱਚੇ ਪਾਤਸ਼ਾਹ ਤੈਨੂੰ ਖੁਸ਼ੀਆਂ ਬਖਸ਼ਦੇ ਰਹਿਣ, ਤੇਰਾ ਚਿਹਰਾ ਗਦਗਦ ਕਰਦਾ ਰਵੇ, ਨੂਰ ਨਾਲ ਭਰਿਆ ਰਵੇ, ਫਿਰ ਤੂੰ ਸਾਰਿਆਂ ਦੀ ਧੂੜ ਬਣ ਜਾ। ਹੋ ਹੋ ਰੇਣ ਤੂੰ ਸਗਲ ਕੀ ਮੇਰੇ ਮਨ, ਤੂੰ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾ, ਤੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਉੱਚਾ ਕਰ ਦੇਣਗੇ। ਕਹਿੰਦੇ ਜਿਸ ਵੇਲੇ ਖਾਲਸਾ ਜੀ ਅੰਬਾਂ ਵਾਲਿਆਂ ਅੰਬ ਹੋਣ ਜਾਂ ਫਲਾਂ ਵਾਲੇ ਹੋਰ ਰੁੱਖ ਹੋਣ, ਕਹਿੰਦੇ ਜਿਸ ਵੇਲੇ ਉਹਨੂੰ ਬੂਰ ਪੈ ਜਾਂਦਾ ਨਾ, ਉਹ ਨਿਵ ਜਾਂਦੇ ਆ, ਨੀਵੇਂ ਹੋ ਜਾਂਦੇ ਆ, ਫਿਰ ਉਹਨਾਂ ਨੂੰ ਫਲ ਲੱਗਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕੁਦਰਤੀ ਦਾ ਇਹ ਖੇਡ ਹੈ।
ਤੇ ਜਦੋਂ ਉਹਨਾਂ ਨੂੰ ਖਾਲਸਾ ਜੀ ਬੂਰ ਪੈਂਦਾ, ਰੱਬ ਕਿਰਪਾ ਕਰਕੇ ਉਹਨਾਂ ਨੂੰ ਬੂਰ ਪਾਉਂਦਾ, ਉਹ ਖਾਲਸਾ ਜੀ ਲਿਫ ਜਾਂਦੇ। ਦਾਸ ਨੇ ਨਾ ਬਾਣੀ ਵਿੱਚੋਂ ਬਚਨ ਪੜ੍ਹ ਕੇ, ਬਾਣੀ ਵਿੱਚ ਬਚਨ ਆ ਰਹੇ ਸਨ ਕਿ ਬਚਨ ਪੜ੍ਹ ਕੇ ਨਾ ਉਹ ਕੁਦਰਤੀ ਵੇਖਿਆ, ਪਿਛਲੇ ਸਾਲ ਦੀ ਗੱਲ ਹੈ, ਤੇ ਜਦੋਂ ਦੇਖਿਆ ਉਹਦੇ ਵਿੱਚ ਬਚਨ ਆਉਂਦੇ ਸੀ ਵੀ ਜਦੋਂ ਅੰਬਾਂ ਨੂੰ ਬੂਰ ਪੈਂਦਾ ਨਾ, ਅੰਬ ਨਿਵ ਜਾਂਦੇ ਆ। ਤੇ ਖਾਲਸਾ ਜੀ ਦਾਸ ਨੇ ਨਾ ਵੇਖਣਾ ਕੀਤਾ, ਜਦੋਂ ਉਹਨਾਂ ਨੂੰ ਬੂਰ ਪੈਂਦਾ ਤੇ ਬੂਰ ਹੌਲੀ ਹੌਲੀ ਖਾਲਸਾ ਜੀ ਜਦੋਂ ਫਲਾਂ ਦੇ ਵਿੱਚ ਤਬਦੀਲ ਹੁੰਦਾ ਨਾ, ਟਾਹਣੀਆਂ ਲਿਫ ਜਾਂਦੀਆਂ, ਅੰਬਾਂ ਦੇ ਨਾਲ ਠਾਹ ਨੂੰ ਲਿਫ ਜਾਂਦੀਆਂ। ਜਦੋਂ ਫਲ ਲੱਗ ਜਾਂਦਾ ਉਹ ਨੀਵੇਂ ਨਿਮਾਣੇ ਹੋ ਜਾਂਦੇ ਆ। ਇਸੇ ਪ੍ਰਕਾਰ ਹੀ ਖਾਲਸਾ ਜੀ ਜਦੋਂ ਆਪਾਂ ਨਿਮਾਣੇ ਹੋਵਾਂਗੇ, ਸਾਨੂੰ ਵੀ ਬੂਰ ਪਵੇਗਾ, ਸਾਨੂੰ ਵੀ ਫਲ ਲੱਗੇਗਾ, ਪਰਮੇਸ਼ਰ ਦੀ ਯਾਦ ਸਾਡੇ ਹਿਰਦੇ ਵਿੱਚ ਵੀ ਆਵੇਗੀ। ਤੇ ਜਿਹੜੇ ਕਈ ਰੁੱਖ ਹਨ ਸਿੰਬਲ ਰੁੱਖ ਵਰਗੇ, ਜਿਨ੍ਹਾਂ ਨੂੰ ਹੰਕਾਰ ਹੈ ਅਸੀਂ ਬਹੁਤ ਉੱਚੇ ਹਾਂ, ਵਾਂਸ ਰੁੱਖ ਵਰਗੇ ਜਿਨ੍ਹਾਂ ਨੂੰ ਹੰਕਾਰ ਹੈ ਅਸੀਂ ਬਹੁਤ ਉੱਚੇ ਹਾਂ, ਪਰ ਮਹਾਰਾਜ ਕਹਿੰਦੇ ਇਹਨਾਂ ਦਾ ਕਿਸੇ ਪ੍ਰਕਾਰ ਕੋਈ ਮੁੱਲ ਨਹੀਂ ਪੈਂਦਾ। ਸੋ ਸਾਨੂੰ ਮਹਾਰਾਜ ਸਮਝਾਉਂਦੇ ਆ ਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਤੇਰੀ ਸੇਵਾ ਭਗਤੀ ਨੂੰ ਪ੍ਰਵਾਨ ਕਰਨਗੇ, ਤੂੰ ਸੇਵਾ ਭਗਤੀ ਕਰਿਆ ਕਰ। ਤੇ ਜਿਹੜੀ ਮਿਹਨਤ ਤੂੰ ਅਜਾਈਂ ਜਾਂਦੀ ਆ ਤੇਰੀ ਆ ਖਾਲਸਾ ਜੀ ਕੰਮਾਂ ਕਾਜਾਂ ਦੇ ਵਿੱਚ, ਇਹ ਭਾਈ ਮਹਾਰਾਜ ਕਹਿੰਦੇ ਤੂੰ ਗੁਰੂ ਕੀ ਸੇਵਾ ਕਰ, ਇਹ ਅਜਾਈਂ ਨਹੀਂ ਜਾਵੇਗੀ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਨੂੰ ਜਿਹੜੀ ਚੀਜ਼ ਦੀ ਮੱਤ ਦਿੰਦੇ ਆ ਸਾਨੂੰ ਲੈਣੀ ਚਾਹੀਦੀ ਆ, ਕਿਉਂਕਿ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਖਾਲਸਾ ਜੀ ਇਹ ਸਾਰੇ ਦੁੱਖਾਂ ਦਾ ਗਮ, ਇਹ ਡੇਰੇ ਢਾਹ ਨਹੀਂ ਹੁੰਦੇ। ਪਰ ਜਦੋਂ ਗੁਰੂ ਕੀ ਸ਼ਰਨ ਪੈ ਜਾਈਏ ਫਿਰ ਖਾਲਸਾ ਜੀ ਖੁਸ਼ੀਆਂ ਦੇ ਟਿਕਾਣੇ ਵੀ ਲੱਭ ਜਾਂਦੇ ਆ, ਦੁੱਖਾਂ ਦੇ ਢੇਰੇ ਵੀ, ਜਿਹੜੇ ਦੁੱਖਾਂ ਦੇ ਢੇਰ ਹਨ ਉਹ ਵੀ ਖਾਲਸਾ ਜੀ ਖਤਮ ਹੋ ਜਾਂਦੇ। ਮਹਾਰਾਜ ਕਹਿੰਦੇ ਦੂਖ ਸੋਗ ਕੋ ਢਾਹਿਓ ਡੇਰਾ, ਅਨੰਦ ਮੰਗਲ ਬਿਸਰਾਮਾ, ਮਨ ਬਾਂਛਤ ਫਲ ਮਿਲੇ ਅਚਿੰਤਾ ਪੂਰਨ ਹੋਏ ਕਾਮਾ। ਜਦੋਂ ਗੁਰੂ ਕੀ ਸ਼ਰਨ ਪੈ ਜਾਈਏ ਨਾ, ਫਿਰ ਖਾਲਸਾ ਜੀ ਦੁੱਖਾਂ ਦਾ ਡੇਰਾ ਖਤਮ ਹੋ ਜਾਂਦਾ, ਢੱਠ ਜਾਂਦਾ ਤੇ ਖੁਸ਼ੀਆਂ ਆਨੰਦ ਖੇੜਾ ਆ ਜਾਂਦਾ। ਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੁੰਦੀ, ਸਾਰੇ ਅੜੇ ਮੋਰਚੇ ਬਣ ਜਾਂਦੇ, ਕੰਮ ਖਾਲਸਾ ਜੀ ਸਿਰੇ ਚੜ੍ਹ ਜਾਂਦੇ ਆ। ਤੇ ਮਨ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ, ਇੱਛਾਵਾਂ ਹੁੰਦੀਆਂ, ਮੈਨੂੰ ਆਹ ਮਿਲੇ, ਮੈਨੂੰ ਉਹ ਮਿਲੇ, ਉਹ ਵੀ ਸਭ ਕੁਝ ਪ੍ਰਾਪਤ ਹੋ ਜਾਂਦਾ। ਸੋ ਸੱਚੇ ਪਾਤਸ਼ਾਹ ਮਹਾਰਾਜ ਜੋ ਸਾਨੂੰ ਸਮਝਾਉਂਦੇ ਆ ਖਾਲਸਾ ਜੀ, ਉਹਦੇ ਤੇ ਚੱਲੀਏ, ਫਿਰ ਸਾਨੂੰ ਸੁੱਖ ਪ੍ਰਾਪਤ ਹੋਣਗੇ। ਗੁਰੂ ਤੋਂ ਮੁੱਖ ਮੋੜਿਆਂ ਕਦੇ ਸੁੱਖ ਪ੍ਰਾਪਤ ਨਹੀਂ ਹੁੰਦੇ। ਅੱਜ ਦੇ ਹਾਲਾਤ ਵੇਖ ਲਓ ਜਾਂ ਗਾਂਹ ਜੋ ਹਾਲਾਤ ਬਣਨੇ ਉਹ ਵੇਖ ਲਓ। ਦਾਸ ਨੇ ਸਾਲ ਡੇਢ ਸਾਲ ਪਹਿਲਾਂ ਵੀ ਖਾਲਸਾ ਜੀ, ਚਲੋ ਕਈ ਮਹਾਂਪੁਰਸ਼ਾਂ ਦੇ ਬਚਨ ਦਾਸ ਨੇ ਬਚਨ ਕੀਤੇ, ਆਪਾਂ ਕੋਈ ਸਾਧ ਨਹੀਂ, ਆਪਾਂ ਤੇ ਗੁਰੂ ਮਹਾਰਾਜ ਦੇ ਨਿਕੰਮੇ ਤੇ ਨਿਮਾਣੇ ਜਿਹੇ ਸਿੱਖ ਹਾਂ, ਸਾਨੂੰ ਕੋਈ ਨੌਲੇਜ ਨਹੀਂ ਸਤਿਗੁਰਾਂ ਦੀ ਕੀ ਖੇਡ ਹੈ, ਰੱਬ ਕੀ ਕਰ ਸਕਦਾ। ਪਰ ਖਾਲਸਾ ਜੀ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ, ਜਿਸ ਵੇਲੇ 84 ਹੋਣੀ ਸੀ ਉਸ ਵੇਲੇ ਵੀ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀ ਕਿ ਭਾਈ ਸਮਾਂ ਭਿਆਨਕ ਆ ਰਿਹਾ। ਜਿਵੇਂ ਖਾਲਸਾ ਜੀ ਇੱਕ ਮਹਾਂਪੁਰਸ਼ ਹੋਏ ਆ, ਸੰਤ ਬਾਬਾ ਹਰਨਾਮ ਸਿੰਘ ਸਾਹਿਬ ਜੀ ਕਿਲ੍ਹੇ ਵਾਲੇ ਮਹਾਂਪੁਰਸ਼ ਖਾਲਸਾ ਜੀ ਆ ਨੀਲਧਾਰੀ ਸੰਪਰਦਾ ਦੇ, ਉਹ ਸਭ ਤੋਂ ਜ਼ਿਆਦਾ ਉਹਨਾਂ ਨੇ ਕਦੇ ਵੀ ਨਹੀਂ ਇਹ ਮੰਨਿਆ, ਦਾਸ ਨੇ ਉਹਨਾਂ ਦਾ ਜੀਵਨ ਪੜ੍ਹਿਆ ਵੀ ਮੈਂ ਕੋਈ ਸੰਤ ਹਾਂ। ਉਹਨਾਂ ਨੇ ਇਹੀ ਗੱਲ ਕਹੀ ਕਿ ਕਲਗੀਧਰ ਮਹਾਰਾਜ ਨੇ ਕਮਰ ਕੱਸਾ ਲਵਾਇਆ ਸਾਰਿਆਂ ਨੂੰ ਤੇ ਕਮਰ ਕੱਸਾ ਕਰੋ। ਖਾਲਸਾ ਜੀ ਵੱਡੇ ਵੱਡੇ ਗਿਆਨੀ, ਵੱਡੇ ਵੱਡੀਆਂ ਸੰਸਥਾਵਾਂ ਦੇ ਜਿਹੜੇ ਸਾਡੇ ਮੇਨ ਨੇ ਬਣੇ ਹੋਏ ਇਸ ਟਾਈਮ, ਉਹ ਕਮਰ ਕੱਸਾ ਨਹੀਂ ਲਾਉਂਦੇ, ਪਰ ਕਲਗੀਧਰ ਮਹਾਰਾਜ ਦਾ ਹੁਕਮ ਹੈ ਓਨਾ ਚਿਰ ਸਿੱਖ ਤਿਆਰ ਬਰ ਤਿਆਰ ਨਹੀਂ ਮੰਨਿਆ ਜਾਂਦਾ ਜਿੰਨਾ ਚਿਰ ਚੋਲੇ ਦੇ ਉੱਤੋਂ ਦੀ ਕਮਰ ਕੱਸਾ ਨਾ ਲਾਵੇ। ਇੱਥੋਂ ਤੱਕ ਵੀ ਦਾਸ ਨੇ ਇਹ ਸੁਣਨਾ ਕੀਤਾ ਜੀ ਖਾਲਸਾ ਜੀ, ਉਹਨਾਂ ਨੂੰ ਰੱਬ ਆਖਿਆ ਜਾਂਦਾ ਹੈ। ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਬ੍ਰਹਮ ਗਿਆਨੀ ਮਹਾਂਪੁਰਸ਼ ਖਾਲਸਾ ਜੀ, ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਮੁਖੀ, ਉਹ ਮਹਾਂਪੁਰਸ਼ਾਂ ਨੇ ਉਹਨਾਂ ਦੇ ਕੋਲ ਬਹੁਤ ਬਜ਼ੁਰਗ ਹੋ ਗਏ, 60 ਸਾਲ ਉਹਨਾਂ ਨੇ ਪੰਥ ਦੀ ਸੇਵਾ ਕੀਤੀ ਹੈ, ਕਈਆਂ ਨੂੰ ਤਾਰਿਆ। ਬਾਬਾ ਪਾਲਾ ਸਿੰਘ ਸਾਹਿਬ ਜਿਹੜੇ ਗਊਆਂ ਵਾਲੇ ਮਹਾਂਪੁਰਸ਼, ਜਿਨ੍ਹਾਂ ਨੂੰ ਸਾਰੇ ਜੱਗ ਜਾਣਦਾ, ਬੜੇ ਬ੍ਰਹਮ ਗਿਆਨੀ ਸਾਧੂ ਹੋਏ ਖਾਲਸਾ ਜੀ। ਇਹ ਕਈ ਅੱਜ ਵੀ ਉਹ ਲੋਕ ਜੀਂਦੇ ਨੇ ਜਿਨ੍ਹਾਂ ਨੇ ਵੇਖਿਆ ਕਿ ਬਾਬਾ ਜੀ ਜਦੋਂ ਚੜ੍ਹਿਆ ਆਉਂਦਾ ਦਰਿਆ ਸੀ, ਉਹਦੇ ਵਿੱਚ ਖਾਲਸਾ ਜੀ ਪੈਰ ਪਾਉਂਦੇ ਸੀ ਨਾ ਤੇ ਵੱਖੀ ਤੱਕ ਚਲੇ ਜਾਣਾ। ਜਦੋਂ ਵੱਖੀ ਤੱਕ ਚਲੇ ਜਾਣਾ, ਪਾਣੀ ਜਿਹੜਾ ਗੋਡਿਆਂ ਤੱਕ ਚਲਾ ਜਾਂਦਾ ਸੀ, ਗਾਈਆਂ ਪਾਰ ਹੋ ਜਾਂਦੀਆਂ ਸੀ। ਐਡੀ ਬਰਕਤ ਸੀ ਉਹਨਾਂ ਦੀ, ਉਹ ਐਸੇ ਬ੍ਰਹਮ ਗਿਆਨੀ ਮਹਾਂਪੁਰਸ਼ ਸੀ। ਤੇ ਖਾਲਸਾ ਜੀ ਦਰਿਆ ਨੂੰ ਹਮੇਸ਼ਾ ਦਾਨ ਦਿੰਦੇ ਸੀ। ਜਦੋਂ ਉਹਨਾਂ ਨੇ ਦਰਿਆ ਦੇ ਲਾਗੋਂ ਲੰਘਣਾ, ਉਹਨਾਂ ਨੇ ਕਹਿਣਾ, ਜਾਓ ਸਿੰਘੋ, ਜੇਬ ਵਿੱਚ ਵੇਖੋ ਪੈਸੇ ਕਿੰਨੇ ਆ, ਲੱਡੂ ਲਿਆਓ, ਅੱਜ ਲੱਡੂ ਖਵਾਈਏ ਮੱਛੀਆਂ ਨੂੰ, ਇੱਥੇ ਜੀਵਾਂ ਨੂੰ। ਇੱਦਾਂ ਖਾਲਸਾ ਜੀ ਭਲਾ ਕਰਿਆ ਕਰਦੇ ਤੇ ਬੜੀ ਕਿਰਪਾ ਰਹਿੰਦੀ। ਜਿਨ੍ਹਾਂ ਨੇ ਬਾਬਾ ਪਾਲਾ ਸਿੰਘ ਸਾਹਿਬ ਨੂੰ ਸੇਵਾ ਦਿੱਤੀ ਸੀ, ਉਹ ਸਨ ਬਾਬਾ ਬਿਸ਼ਨ ਸਿੰਘ ਸਾਹਿਬ। ਤੇ ਖਾਲਸਾ ਜੀ ਕਹਿੰਦੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਕੋਲੇ ਇੱਕ ਵਾਰ ਨਮਸਕਾਰ ਕਰਨ ਉਹਨਾਂ ਨੂੰ ਗਏ। ਜਦੋਂ ਉਹਨਾਂ ਦੀ ਸ਼ਰਨ ਬੈਠੇ ਉੱਥੇ ਜਾ ਕੇ, ਤੇ ਕਿਉਂਕਿ ਖਾਲਸਾ ਜੀ ਬੜੀ ਵੱਡੀ ਮਿਸ਼ਲ ਹੈ, ਬਾਬਾ ਦੀਪ ਸਿੰਘ ਸਾਹਿਬ ਦੀ ਮਿਸ਼ਲ ਹੈ, ਉਹਦੇ ਮੁਖੀ ਸਨ। ਤੇ ਜਦੋਂ ਉੱਥੇ ਜਾ ਕੇ ਬੈਠੇ ਤੇ ਉਸ ਵੇਲੇ ਬਾਬਾ ਜੀ ਨੇ ਕਹਿੰਦੇ ਬਾਂਹ ਫੜ ਕੇ ਬਚਨ ਕੀਤੇ ਸਨ ਕਿ ਜਰਨੈਲ ਸਿੰਘਾ, ਕਮਰ ਕੱਸਾ ਕਰਿਆ ਕਰ, ਕਲਗੀਧਰ ਦਾ ਹੁਕਮ ਹੈ ਸਾਨੂੰ। ਜਦੋਂ ਖਾਲਸਾ ਜੀ ਅਸੀਂ ਕਮਰ ਕੱਸਾ ਕਰਦੇ ਹਾਂ ਨਾ, ਇਹ ਲੋਕਾਂ ਨੂੰ ਭਰਮ ਹੈ ਕਿ ਲੱਕ ਬੰਨ੍ਹ ਲੈਂਦੇ ਆ। ਤੇ ਕਈ ਖਾਲਸਾ ਜੀ ਕਈਆਂ ਨੂੰ ਪੁੱਛਿਆ ਜਾਂਦਾ ਕਿ ਕਮਰ ਕੱਸਾ ਕਿਉਂ ਕੀਤਾ ਜਾਂਦਾ, ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਇਹ ਲੱਕ 'ਤੇ ਜ਼ੋਰ ਨਾ ਪਵੇ ਤਾਂ ਲੱਕ ਬੰਨ੍ਹਣ ਵਾਸਤੇ, ਜਿੱਦਾਂ ਅੱਜ ਪੇਟੀ ਲਾਉਂਦੇ ਆ, ਬੈਲਟ ਲਾਉਂਦੇ ਆ, ਉਸ ਵੇਲੇ ਕਮਰ ਕੱਸਾ ਹੁੰਦਾ ਸੀ। ਨਹੀਂ ਭਾਈ, ਕਮਰ ਕੱਸਾ ਤਿਆਰ ਬਰ ਤਿਆਰ ਦੀ ਨਿਸ਼ਾਨੀ ਹੈ। ਜਦੋਂ ਕਮਰ ਕੱਸਾ ਸਿੰਘ ਕਰ ਲੈਂਦਾ, ਉਸ ਵੇਲੇ ਕਲਗੀਧਰ ਮਹਾਰਾਜ ਕਈ ਸ਼ਹੀਦਾਂ ਦੀ ਸੇਵਾ, ਕਈ ਸ਼ਹੀਦਾਂ ਦਾ ਪਹਿਰਾ ਉਹ ਗੁਰਮੁਖ ਦੇ ਨਾਲ ਲਾ ਦਿੰਦੇ ਆ ਕਿ ਭਾਈ ਇਹਨੇ ਕਮਰ ਕੱਸਾ ਕੀਤਾ। ਤੇ ਜਦੋਂ ਕਮਰ ਕੱਸਾ ਕਰ ਲਈਏ ਫਿਰ ਪਿੱਛੇ ਨਹੀਂ ਮੁੜੀਦਾ, ਫਿਰ ਉਹ ਮੋਰਚਾ ਫਤਿਹ ਹੋ ਕੇ ਹੋਊਗਾ ਤੇ ਪਿੱਛੇ ਮੁੜਨਾ। ਜਿਵੇਂ ਸਤਿਗੁਰਾਂ ਨੇ ਸਾਰੀਆਂ ਜੰਗਾਂ ਲੜ ਕੇ ਫਿਰ ਖਾਲਸਾ ਜੀ ਦਮਦਮਾ ਸਾਹਿਬ ਜਾ ਕੇ ਇਹ ਕਮਰ ਕੱਸਾ ਮਹਾਰਾਜ ਨੇ ਖੋਲ੍ਹਣਾ ਕੀਤਾ ਸੀ। ਫਿਰ ਸਤਿਗੁਰੂ ਜੀ ਮਹਾਰਾਜ ਨੇ ਬਾਣੀ ਰਚਾਈ, 9 ਮਹੀਨੇ ਸਤਿਗੁਰੂ ਜੀ ਉੱਥੇ ਰਹੇ। ਤੇ ਐਵੇਂ ਖਾਲਸਾ ਜੀ ਕਮਰ ਕੱਸਾ ਕਰਨਾ ਬਹੁਤ ਜ਼ਰੂਰੀ ਹੈ, ਅਤਿ ਜ਼ਰੂਰੀ ਹੈ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਜੋ ਆਈ ਹੈ।
ਇਹ ਹੱਡਬੀਤੀ ਖਾਲਸਾ ਜੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੀ ਕਿਰਪਾ ਸਦਕਾ ਇਹ ਮਾਤਾ ਜੀ ਕਹਿੰਦੇ ਵੀ ਮੈਂ ਪਿਛਲੇ 12-13 ਸਾਲ ਤੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ। ਅਤੇ ਇਹ ਸੁਣਾਈ ਮਾਤਾ ਜੀ ਨੇ ਨਹੀਂ ਆ, ਉਹਨਾਂ ਦੀ ਧੀ ਨੇ ਅੱਗੋਂ ਸੁਣਾਈ ਹੈ। ਮਾਤਾ ਜੀ 'ਤੇ ਚੜ੍ਹਾਈ ਕਰ ਗਏ ਆ ਅਤੇ ਆਹ ਪਿਛਲੇ ਸਾਲ ਹੀ ਖਾਲਸਾ ਜੀ ਉਹਨਾਂ ਨੇ ਚੜ੍ਹਾਈ ਕੀਤੀ ਹੈ। ਉਹਨਾਂ ਦੀ ਧੀ ਮੈਨੂੰ ਇਹ ਸੁਣਾਉਂਦੀ ਹੈ ਅਤੇ ਉਹਦਾ ਉਹ ਪੁੱਤਰ ਸੀ ਜਿਹਦੇ ਨਾਲ ਇਹ ਰਿਲੇਟਡ ਹੈ। ਕਹਿੰਦੇ ਵੀ ਮੇਰੀ ਮਾਤਾ ਪਿਛਲੇ 12-13 ਸਾਲ ਤੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹੈ, ਠੀਕ ਨਹੀਂ ਸੀ ਅਤੇ ਡਾਕਟਰਾਂ ਨੇ ਕਹਿ ਦਿੱਤਾ ਸੀ ਵੀ ਤੂੰ ਸਾਲ ਹੀ ਆ ਤੇਰੇ ਕੋਲੇ, ਤੂੰ ਮਰ ਜਾਣਾ। ਅਤੇ ਮਾਤਾ ਕਹਿੰਦੀ ਸੀ ਵੀ ਇਹ ਕਿੱਦਾਂ ਡਾਕਟਰ ਕਹਿ ਸਕਦਾ, ਡਾਕਟਰ ਕਿਹੜਾ ਰੱਬ ਹੈ। ਸਾਡੇ ਨਾਲ ਲੜ ਪਈ। ਅਸੀਂ ਆਖਿਆ ਵੀ ਤੂੰ ਕਿਤੇ ਨਾ ਮਾਤਾ ਜਾਇਆ ਕਰ, ਤੈਨੂੰ ਦਿੱਕਤ ਪਰੇਸ਼ਾਨੀ ਆ। ਕਹਿੰਦੀ ਲੜ ਪਈ, ਮੈਨੂੰ ਕਹਿੰਦੀ ਵੀ ਮੈਨੂੰ ਬਾਬਾ ਰੱਖੂ। ਅਤੇ ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਦੀ ਕਿਰਪਾ ਨਾਲ ਉਸ ਦਿਨ ਤੋਂ ਲੈ ਕੇ ਮਾਤਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਹਾਜ਼ਰੀ ਭਰਨ ਲੱਗ ਪਈ, ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਣ ਲੱਗ ਪਈ। ਅਤੇ ਖਾਲਸਾ ਜੀ ਐਸੀ ਕਿਰਪਾ ਹੋਈ, ਮਾਤਾ ਨੂੰ ਜਿਹਨੂੰ ਡਾਕਟਰਾਂ ਨੇ ਕਿਹਾ ਸੀ ਸਾਲ ਨਹੀਂ ਇਹਨੇ ਕੱਢਣਾ, ਉਹ 12-13 ਸਾਲ ਸੇਵਾ ਕਰਦੀ ਰਹੀ। ਅਤੇ ਇੱਕ ਵਾਰ ਖੇਡ ਬਣੀ, ਮਾਤਾ ਜੀ ਦੱਸਦੇ, ਅਤੇ ਮੇਰਾ ਭੁਜੰਗੀ ਉਹਨਾਂ ਦਾ ਦੋਹਤਾ, ਅਤੇ ਉਹਦੀ ਉਮਰ ਖਾਲਸਾ ਜੀ 9 ਕੁ ਸਾਲ ਦੀ, 8-9 ਸਾਲ ਦੀ ਸੀ ਜਾਂ ਇਹ ਤੋਂ ਛੋਟੀ ਹੋਵੇਗੀ। ਅਤੇ ਕਹਿੰਦੇ ਵੀ ਇਹ ਉੱਥੇ ਸ਼ਹੀਦਾਂ ਸਾਹਿਬ ਗਏ ਅਤੇ ਉੱਥੇ ਉਸ ਦਿਨ ਸੰਗਤ ਬਹੁਤ ਜ਼ਿਆਦਾ ਸੀ ਅਤੇ ਮਾਤਾ ਜੀ ਨੇ ਦਰਸ਼ਨ ਮੇਲੇ ਕਰ ਲਏ, ਸਭ ਕੁਝ ਹੋ ਗਿਆ। ਅਤੇ ਖਾਲਸਾ ਜੀ ਮਾਤਾ ਦੇ ਹੱਥੋਂ ਕਿਤੇ ਉਹ ਹੱਥ ਛੁੱਟ ਗਿਆ ਬੱਚੇ ਦਾ ਅਤੇ ਬੱਚਾ ਗੁੰਮ ਹੋ ਗਿਆ। ਮਾਤਾ ਨੇ ਉੱਥੇ ਸਿੰਘਾਂ ਨੂੰ ਕਿਹਾ, ਉੱਥੇ ਬੋਲਿਆ ਵੀ ਗਿਆ ਖਾਲਸਾ ਜੀ, ਬਹੁਤ ਰੌਲਾ ਪਿਆ, ਆਸੇ ਪਾਸੇ ਲੱਭਿਆ। ਅਤੇ ਉਹ ਕਹਿੰਦੇ ਜਦੋਂ ਲੱਭਦੇ ਰਹੇ ਨਹੀਂ ਪੁੱਤਰ ਲੱਭਿਆ, ਅਤੇ ਅਸੀਂ ਆਸੇ ਪਾਸੇ ਵੀ ਵੇਖਿਆ, ਮੈਨੂੰ ਵੀ ਮਾਤਾ ਨੇ ਸਾਨੂੰ ਦੱਸਿਆ ਵੀ ਇੱਦਾਂ ਇੱਦਾਂ ਗੱਲ ਹੋ ਗਈ ਆ। ਅਤੇ ਕਹਿੰਦੇ ਅਸੀਂ ਕੁਦਰਤੀ ਮਹਾਰਾਜ ਦੀ ਕਿਰਪਾ ਨਾਲ ਉਹ ਛੁੱਟੀਆਂ 'ਚ ਗਿਆ ਸੀ ਤਾਂ ਕਰਕੇ ਮਾਤਾ ਨਾਲ ਲੈ ਆਈ। ਅਤੇ ਇਹਨਾਂ ਦਾ ਖਾਲਸਾ ਜੀ ਜਿਹੜਾ ਆਪਣਾ ਭੈਣ ਹੁਣੀ ਜਿਹੜੀ ਹੱਡ ਬੀਤੀ ਸੁਣਾਉਂਦੇ ਆ, ਉਹਨਾਂ ਦਾ ਜਿਹੜਾ ਸਹੁਰਾ ਪਰਿਵਾਰ ਹੈ ਉਹ ਖਾਲਸਾ ਜੀ ਇੱਥੇ ਦਬੁਰਜੀ ਦੇ ਕੋਲ ਉਹਨਾਂ ਦਾ ਪਿੰਡ ਹੈ। ਅਤੇ ਜਿਹੜਾ ਉਹਨਾਂ ਦਾ ਪੇਕਾ ਪਰਿਵਾਰ ਜਿੱਥੋਂ ਮਾਤਾ ਜਾਂਦੀ ਸੀ, ਅਤੇ ਮਾਤਾ ਖਾਲਸਾ ਜੀ ਖਿਲਚੀਆਂ ਤੋਂ ਜਾਂਦੀ। ਅਤੇ ਇਹ ਕਹਿੰਦੇ ਵੀ ਅਸੀਂ ਕੁਦਰਤੀ ਉਸ ਦਿਨ ਨਾ ਇੱਥੇ ਅੰਮ੍ਰਿਤਸਰ ਹੀ ਸਾਂ ਜਿਸ ਦਿਨ ਇਹ ਗੱਲ ਬਣੀ। ਕਹਿੰਦੇ ਅਸੀਂ ਵੀ ਸ਼ਹੀਦਾਂ ਸਾਹਿਬ ਚਲੇ ਗਏ, ਉੱਥੇ ਜਾ ਕੇ ਬੜਾ ਮੁੰਡੇ ਨੂੰ ਲੱਭਿਆ, ਪਰ ਨਹੀਂ, ਮੁੰਡਾ ਸਾਨੂੰ ਨਾ ਗੁਰੂ ਘਰ ਦੇ ਅੰਦਰ ਲੱਭਾ ਨਾ ਬਾਹਰ ਲੱਭਾ। ਅਤੇ ਕਹਿੰਦੇ ਫਿਰ ਨਾ ਸਾਨੂੰ 3-4 ਘੰਟੇ ਹੋ ਗਏ ਇੱਦਾਂ ਲੱਭਦਿਆਂ ਨੂੰ, ਬੜੀ ਅਸੀਂ ਭੱਜ ਨੱਠ ਕੀਤੀ, ਉੱਥੋਂ ਦੇ ਸੇਵਾਦਾਰ ਵੀ ਕੀਤੀ ਉਹਨਾਂ ਨੇ। ਇੱਕ ਸਾਡੇ ਰਿਸ਼ਤੇਦਾਰ ਸੀ, ਉਹ ਵੀ ਉੱਥੇ ਲੱਗੇ ਹੁੰਦੇ ਸੀ ਸ਼ਹੀਦਾਂ ਸਾਹਿਬ, ਉਹਨਾਂ ਨੂੰ ਕਹਿ ਕੇ, ਉਹਨਾਂ ਨੇ ਸਿੰਘਾਂ ਨੂੰ ਕਹਿ ਕੇ ਅਤੇ ਬਹੁਤ ਆਸੇ ਪਾਸੇ ਸਾਰੇ ਬਾਜ਼ਾਰਾਂ ਵਿੱਚ ਘੁੰਮ ਫਿਰ ਕੇ 3-4 ਘੰਟੇ ਅਸੀਂ ਲੱਭਦੇ ਰਹੇ। ਕਹਿੰਦੇ ਫਿਰ ਮੇਰੀ ਮਾਤਾ ਕਹਿੰਦੀ ਵੀ ਨਹੀਂ, ਮੈਂ ਗਲਤੀ ਕਰਦੀ ਪਈ, ਬਾਬਾ ਦੀਪ ਸਿੰਘ ਨੂੰ ਕਹੀਏ ਉਹ ਲੱਭਣਗੇ। ਕਹਿੰਦੀ ਸਾਹੀਂ ਬਾਂਹ ਫੜੀ, ਨਾਲੇ ਰੋਵੇ ਅਤੇ ਨਾਲੇ ਮੇਰੀ ਬਾਂਹ ਛਡਾ ਕੇ ਕਹਿੰਦੀ ਤੂੰ ਛੱਡ ਦੇ, ਮੈਂ ਬਾਬਾ ਦੀਪ ਸਿੰਘ ਨੂੰ ਕਹਿ ਕੇ ਆਉਂਦੀ ਹਾਂ, ਬਾਬਾ ਦੀਪ ਸਿੰਘ ਸਾਹਿਬ ਲੱਭ ਕੇ ਦੇਣਗੇ। ਅਤੇ ਐਸੀ ਮਹਾਰਾਜ ਦੀ ਕੋਈ ਕਲਾ ਵਰਤਣੀ ਸੀ ਖਾਲਸਾ ਜੀ, ਭਰੋਸੇ ਦੀ ਖੇਡ ਹੁੰਦੀ ਹੈ।
ਮਾਤਾ ਜੀ ਅੰਦਰ ਚਲੇ ਗਏ। ਅੰਦਰ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਲਈ ਤੇ ਖਾਲਸਾ ਜੀ ਦੇਗ ਕਰਾ ਕੇ ਆਪ ਪਹਿਲਾਂ ਅਰਦਾਸ ਕੀਤੀ, ਫਿਰ ਦੇਗ ਕਰਾਈ, ਫਿਰ ਅੰਦਰ ਗਏ। ਅੰਦਰ ਜਾ ਕੇ ਅਰਦਾਸ ਕੀਤੀ ਕਿ ਬਾਬਾ ਜੀ ਮੇਰਾ ਦੋਹਤਾ ਮਹਾਰਾਜ ਤੇਰੇ ਸਥਾਨ 'ਤੇ ਆ ਕੇ ਗਵਾਚ ਜਾਵੇ, ਇੱਥੋਂ ਤੇ ਲੋਕਾਂ ਨੂੰ ਸੋਝੀ ਪੈਂਦੀ ਆ, ਇੱਥੋਂ ਤੇ ਮਹਾਰਾਜ ਲੋਕ ਤਰਦੇ ਨੇ, ਇੱਥੇ ਆ ਕੇ ਕੌਣ ਡੁੱਬਦਾ, ਇੱਥੇ ਆ ਕੇ ਕੌਣ ਗਵਾਚਦਾ, ਮਹਾਰਾਜ ਇੱਥੋਂ ਤੇ ਸਭ ਕੁਝ ਲੱਭ ਪੈਂਦਾ। ਅਰਦਾਸ ਕੀਤੀ ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸਿੰਘ ਕੋਲੋਂ ਵੀ ਕਰਾਈ, ਜਿਹੜਾ ਅਰਦਾਸੀਆ ਸਿੰਘ, ਕਰਾ ਕੇ ਤੇ ਮਾਤਾ ਜਦੋਂ ਬਾਹਰ ਆਈ ਤੇ ਖਾਲਸਾ ਜੀ ਉੱਥੇ ਨਾ ਮਾਤਾ ਦੇ ਮਨ ਵਿੱਚ ਜਿੱਦਾਂ ਫੁਰਨਾ ਹੀ ਆਇਆ ਹੋਵੇ। ਤੇ ਜਿਹੜਾ ਖਾਲਸਾ ਜੀ ਉਹ ਜਿਹੜੇ ਬੰਨੇ ਆਪਾਂ ਜਿੱਥੇ ਬਾਬਾ ਗਰਜਾ ਸਿੰਘ ਬੋਤਾ ਸਿੰਘ ਸਾਹਿਬ ਦਾ ਸਥਾਨ ਹੈ, ਤੁਸੀਂ ਵੇਖਿਆ ਹੋਵੇਗਾ, ਉਹ ਮਾਤਾ ਨੇ ਨਾ ਮਨ 'ਚ ਆਈ ਵੀ ਮੈਂ ਇੱਧਰ ਨਾ ਵੇਖਾਂ, ਉਹ ਕਿਤੇ ਖਾਲਸਾ ਜੀ ਮਹਾਰਾਜ ਨੇ ਮੌਜ ਪਾਈ ਕਿ ਅੰਦਰ ਹਿਰਦੇ ਵਿੱਚ। ਉਹ ਜਦੋਂ ਮਾਤਾ ਗਈ ਤੇ ਜਿਹੜਾ ਭੁਜੰਗੀ ਸੀ ਉਹ ਖਾਲਸਾ ਜੀ, ਉਹ ਅੰਦਰ ਸੰਗਤ ਵੀ ਉੱਥੇ ਬੈਠੀ ਸੀ, ਸਾਰੀ ਸੰਗਤ ਤੋਂ ਪਿੱਛੇ ਨੁੱਕਰੇ ਬੈਠਾ ਤੇ ਵਿਚਾਰਾ ਰੋਣ ਡਿਆ। ਉਹ ਵੀ ਉਹਨੂੰ ਵੀ ਸੀ ਵੀ ਮੈਂ ਗਵਾਚ ਗਿਆ, ਮੈਨੂੰ ਮੇਰੀ ਨਾਨੀ ਨਹੀਂ ਮਿਲੀ। ਤੇ ਜਦੋਂ ਮਾਤਾ ਨੇ ਝਾਤ ਮਾਰੀ, ਪਹਿਲਾਂ ਮਾਤਾ ਕਹਿੰਦੀ ਮੈਂ ਘੁੰਮ ਕੇ ਉੱਥੋਂ ਆ ਗਈ, ਮੈਨੂੰ ਨਹੀਂ ਦਿਖਿਆ। ਕਹਿੰਦੀ ਫਿਰ ਮੇਰੇ ਮਨ ਵਿੱਚ ਜਿੱਦਾਂ ਸ਼ਹੀਦਾਂ ਨੇ ਫੁਰਨਾ ਪਾਇਆ ਜਾਂ ਬਾਂਹ ਫੜ ਕੇ ਸ਼ਹੀਦਾਂ ਨੇ ਕਿਹਾ ਨਹੀਂ ਫੇਰ ਜਾ, ਮੈਂ ਕਹਿੰਦੀ ਫੇਰ ਗਈ, ਪਤਾ ਨਹੀਂ ਮੈਨੂੰ ਕੀ ਹੋਇਆ, ਮੈਂ ਦੋਹਰੀ ਵਾਰ ਦਰਸ਼ਨ ਉਸ ਸਥਾਨ ਦੇ ਕਰਨ ਗਈ। ਜਦੋਂ ਗਈ ਸਾਹਮਣੇ ਮੇਰੀ ਉਹਦੇ ਜੂੜੇ ਦੇ ਉੱਤੇ ਮੇਰੀ ਨਿਗਾਹ ਪਈ, ਮੈਂ ਗਾਂਹ ਹੋ ਕੇ ਵੇਖਿਆ ਤੇ ਉਹੀ ਬੈਠਾ ਰੋਂਦਾ ਸੀ। ਜਦੋਂ ਮੈਨੂੰ ਮਿਲਿਆ ਤੇ ਬੜਾ ਰੋਇਆ, ਮੇਰੇ ਨਾਲ ਲੱਗਾ। ਤੇ ਖਾਲਸਾ ਜੀ ਐਵੇਂ ਭੈਣ ਨੇ ਸੁਣਾਈ ਵੀ ਐਵੇਂ ਸਤਿਗੁਰਾਂ ਨੇ ਕਿਰਪਾ ਕੀਤੀ, ਅਸੀਂ 4-5 ਘੰਟੇ ਲੱਭਦੇ ਰਹੇ, ਪਤਾ ਨਹੀਂ ਉਹ ਕਿੱਥੋਂ ਕਿੱਥੋਂ ਫਿਰ ਕੇ ਕੀ ਖੇਡ ਬਣੀ ਤੇ ਬੈਠਾ ਅੰਦਰ ਹੀ ਆ। ਸ਼ਹੀਦਾਂ ਸਾਹਿਬ ਦਾ ਜਿਹੜਾ ਸਥਾਨ ਬਾਬਾ ਗਰਜਾ ਸਿੰਘ ਬਾਬਾ ਬੋਤਾ ਸਿੰਘ ਸਾਹਿਬ ਦਾ ਆਪ ਨੇ ਸ਼ਾਇਦ ਵੇਖਿਆ ਹੋਵੇ ਖਾਲਸਾ ਜੀ। ਜਦੋਂ ਆਪਾਂ ਪਾਰਕਿੰਗ ਨੂੰ ਇੱਕ ਦੇ ਪੌੜੀਆਂ ਥੱਲੇ ਨੂੰ ਉਤਰ ਜਾਂਦੀਆਂ ਜੋੜੇ ਘਰ ਲਾਗੋਂ, ਇੱਕ ਪੌੜੀਆਂ ਤਾਂਹ ਨੂੰ ਚੜ੍ਹਦੀਆਂ। ਲੰਗਰ ਹਾਲ ਵਾਲੇ ਬੰਨੇ ਨੂੰ ਵੀ ਜੇ ਜਾਈਏ ਤੇ ਇੱਧਰਲੇ ਬੰਨੇ ਨੂੰ ਖੱਬੇ ਹੱਥ ਨੂੰ ਲੰਗਰ ਹਾਲ ਆ ਤੇ ਸੱਜੇ ਹੱਥ ਨੂੰ ਖਾਲਸਾ ਜੀ ਸਾਹਮਣੇ ਬਾਬਾ ਗਰਜਾ ਸਿੰਘ ਬੋਤਾ ਸਿੰਘ ਸਾਹਿਬ ਦਾ ਸਥਾਨ ਹੈ। ਸੋ ਐਵੇਂ ਸਤਿਗੁਰਾਂ ਨੇ ਕਿਰਪਾ ਕੀਤੀ, ਜਿਹੜਾ ਦੋਹਤਾ ਸੀ ਮਾਤਾ ਦਾ ਲੱਭਦਾ ਨਹੀਂ ਸੀ, ਮਾਤਾ ਨੇ ਅਰਦਾਸ ਕੀਤੀ ਤੇ ਖਾਲਸਾ ਜੀ ਸ਼ਹੀਦਾਂ ਨੇ ਕਿਰਪਾ ਕਰਕੇ ਉਹ ਲੱਭ ਕੇ ਦਿੱਤਾ। ਤੇ ਉਹ ਭੈਣ ਸੁਣਾਉਂਦੀ ਵੀ ਸਾਡੀ ਮਾਤਾ ਇਹ ਕਹਿੰਦੀ ਹੁੰਦੀ ਸੀ ਵੀ ਮੈਂ ਉੱਥੋਂ ਵੇਖ ਕੇ ਮੁੜ ਆਈ ਸਾਂ, ਤੇ ਕਹਿੰਦੀ ਜਿੱਦਾਂ ਮੈਨੂੰ ਖਿੱਚਿਆ ਹੋਵੇ ਕਿਸੇ ਨੇ ਵੀ ਫੇਰ ਆ। ਕਹਿੰਦੇ ਇਹ ਸਾਰੀ ਬਾਬਾ ਦੀਪ ਸਿੰਘ ਸਾਹਿਬ ਦੀ ਖੇਡ। ਤੇ ਮਾਤਾ ਕਹਿੰਦੀ ਇਹ ਗੱਲ ਕਹਿੰਦੀ ਮਰੀ, ਜਦੋਂ ਵੀ ਉਹ ਜਦੋਂ ਪੂਰੀ ਹੋਈ ਉਦੋਂ ਵੀ ਇਹ ਗੱਲ ਕਹਿੰਦੀ ਸੀ, ਧੀਏ ਬਾਬਾ ਦੀਪ ਸਿੰਘ ਸਾਹਿਬ ਦਾ ਦਰ ਨਾ ਛੱਡੀਂ, ਤੈਨੂੰ ਕਦੇ ਦੁੱਖ ਨਹੀਂ ਆਉਣ ਦਿੰਦਾ। ਤੈਨੂੰ ਮੈਂ ਦੱਸਿਆ ਸੀ ਨਾ ਉਦੋਂ ਆਪਾਂ ਆਪਣੇ ਪੁੱਤ ਨੂੰ ਲੱਭਦੇ ਸਾਂ ਤੇ ਲੱਭਦਾ ਨਹੀਂ ਸੀ, ਤੇ ਮੈਂ ਤੈਨੂੰ ਕਿਹਾ ਸੀ ਨਾ ਵੀ ਬਾਬਾ ਦੀਪ ਸਿੰਘ ਸਾਹਿਬ ਨੂੰ ਕਹਿੰਦੇ ਆ ਉਹ ਲੱਭ ਕੇ ਦਊਗਾ। ਤੇ ਉਹ ਖਾਲਸਾ ਜੀ ਜਦੋਂ ਮਾਤਾ ਕਹਿੰਦੇ ਸਾਡੀ ਪੂਰੀ ਹੋਈ ਆ, ਉਦੋਂ ਉਹਨੂੰ ਕੋਈ ਦੁੱਖ ਨਹੀਂ ਹੋਇਆ। ਦੁੱਖ ਉਹਨੂੰ ਬਹੁਤ ਜ਼ਿਆਦਾ ਸੀ ਪਰ ਉਹ ਤਕਲੀਫ ਉਹਨੂੰ ਕੋਈ ਨਹੀਂ ਹੋਈ ਜਾਣ ਲੱਗੀ। ਤੇ ਜਾਂਦੀ ਵੀ ਮੈਨੂੰ ਇਹੋ ਗੱਲ ਕਹਿ ਕੇ ਕਿ ਬਾਬਾ ਦੀਪ ਸਿੰਘ ਸਾਹਿਬ ਦਾ ਘਰ ਨਾ ਛੱਡੀਂ, ਵੇਖ ਉਦੋਂ ਆਪਣਾ ਪੋਤਾ ਗਵਾਚ ਗਿਆ, ਦੋਹਤਾ ਮੇਰਾ ਗਵਾਚ ਗਿਆ ਸੀ ਨਾ, ਮੈਂ ਤੈਨੂੰ ਕਿਹਾ ਸੀ ਨਾ ਬਾਬਾ ਦੀਪ ਸਿੰਘ ਨੇ ਲੱਭ ਦੇਣਾ, ਵੇਖਿਆ ਫਿਰ ਮੈਂ ਜਾ ਕੇ ਅਰਦਾਸ ਕੀਤੀ ਤੇ ਬਾਬੇ ਨੇ ਲੱਭ ਕੇ ਦਿੱਤਾ। ਤੂੰ ਵੀ ਅਰਦਾਸ ਕਰਿਆ ਕਰ, ਜਾਇਆ ਕਰ ਬੱਚਿਆਂ ਨੂੰ ਲੈ ਕੇ। ਐਵੇਂ ਖਾਲਸਾ ਜੀ ਉਹ ਮਾਤਾ ਨੇ ਖੇਡ ਮਾਤਾ ਦੇ ਨਾਲ ਸ਼ਹੀਦਾਂ ਨੇ ਵਰਤਾਈ, ਇਵੇਂ ਸਤਿਗੁਰਾਂ ਨੇ ਕਿਰਪਾ ਕੀਤੀ ਤੇ ਉਹਨਾਂ ਦਾ ਗਵਾਚਾ ਜਿਹੜਾ ਬੱਚਾ ਸੀ ਲੱਭਿਆ। ਤੇ ਫਿਰ ਉਹ ਭੈਣ ਦੱਸਦੀ ਆ ਵੀ ਉਦੋਂ ਦੀ ਜਦੋਂ ਦੀ ਮਾਤਾ ਸਾਡੀ ਚੜ੍ਹਾਈ ਕੀਤੀ ਆ, ਉਹ ਦਿਨ ਤੋਂ ਲੈ ਕੇ ਅੱਜ ਤੱਕ ਮੇਰੇ ਅੰਦਰ ਸ਼ਰਧਾ ਵਧੀ ਹੈ ਬਾਬਾ ਦੀਪ ਸਿੰਘ ਪ੍ਰਤੀ। ਹੁਣ ਉਹ ਦਾਸ ਦੀਆਂ ਹੱਡ ਬੀਤੀਆਂ ਸੁਣਦੇ ਆ, ਹੁਣ ਕਹਿੰਦੇ ਹੋਰ ਵੀ ਬੜਾ ਕੁਛ ਪਤਾ ਲੱਗਦਾ ਕਿ ਬਹੁਤ ਸਾਰੀ ਸੰਗਤ ਨਾਲ ਖੇਡਾਂ ਹੁੰਦੀਆਂ। ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨ 'ਤੇ ਸੰਗਤ ਜਾਣ ਲੱਗ ਪਈ, ਪਹਿਲਾਂ ਪਤਾ ਨਹੀਂ ਸੀ ਲੋਕਾਂ ਨੂੰ ਕਿੱਥੇ ਸਥਾਨ। ਸੋ ਖਾਲਸਾ ਜੀ, ਇਹ ਮਹਾਰਾਜ ਦੀਆਂ ਖੇਡਾਂ, ਸ਼ਹੀਦਾਂ ਦਾ ਪ੍ਰਤਾਪ ਹੈ। ਸ਼ਹੀਦ ਸਿੰਘ ਆਪ ਹੀ ਆਪਣੀ ਸੇਵਾ ਲੈ ਰਹੇ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ, ਸਾਰਿਆਂ ਨੂੰ ਸੁੱਖ ਬਰਦਾਰ ਦੇਣ, ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਭਾਈ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਅਰਦਾਸ ਕਰਨੀ ਕਿ ਪੰਜਾਬ ਵਿੱਚ ਜਿਹੜਾ ਪਾਣੀ ਆਇਆ, ਜਿਹੜੇ ਗਰੀਬਾਂ ਦਾ ਬਹੁਤ ਨੁਕਸਾਨ ਹੋਇਆ ਖਾਲਸਾ ਜੀ, ਉਹਨਾਂ ਨੂੰ ਮਹਾਰਾਜ ਉਹਨਾਂ ਦਾ ਭਲਾ ਕਰਨ, ਉਹਨਾਂ ਦੀ ਰੱਖਿਆ ਕਰਨ ਤੇ ਡਟ ਕੇ ਆਪਾਂ ਵੀ ਮਹਾਰਾਜ ਕਿਰਪਾ ਕਰ ਦੇਣ। ਜਦੋਂ ਪਾਣੀ ਖਾਲਸਾ ਜੀ ਇਹ ਘਟ ਜਾਵੇਗਾ, ਬਹੁਤ ਸਾਰੀ ਬਰਬਾਦੀ ਨਾਲ ਇਹ ਪਾਣੀ ਲੈ ਕੇ ਆਇਆ ਖਾਲਸਾ ਜੀ। ਕਈਆਂ ਦੀਆਂ ਪੈਲੀਆਂ ਦੇ ਵਿੱਚ ਵੱਖੀ ਵੱਖੀ ਖਾਲਸਾ ਜੀ ਰੇਤ ਚੜ੍ਹ ਜਾਣੀ ਤੇ ਕਈਆਂ ਦੀਆਂ ਛੱਤਾਂ ਘਰ ਡਿੱਗ ਪਏ ਆ, ਮਾਲ ਡੰਗਰ ਰੁੜ ਗਿਆ ਖਾਲਸਾ ਜੀ, ਤਨ ਤੇ ਪਾਉਣ ਵਾਸਤੇ ਵੀ ਕੱਪੜੇ ਨਹੀਂ ਰਹੇ। ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਇਹ ਪਾਣੀ ਦਾ ਕਹਿਰ ਖਤਮ ਕਰਕੇ ਜਦੋਂ ਸੁੱਖ ਸ਼ਾਂਤੀ ਹੋਵੇਗੀ, ਫਿਰ ਖਾਲਸਾ ਜੀ ਮਹਾਰਾਜ ਨੇ ਮਿਹਰ ਕੀਤੀ। ਦਾਸ ਅੱਜ ਸੋਚਦਾ ਸੀ ਕਿ ਮਹਾਰਾਜ ਜੀ ਕਿਰਪਾ ਕਰੋ, ਤੁਸੀਂ ਬਲ ਬਖਸ਼ਣਾ, ਤੁਸੀਂ ਕਿਰਪਾ ਕਰਨੀ ਆ ਤੇ ਜਿਨ੍ਹਾਂ ਨੂੰ ਜੋ ਜੋ ਲੋੜ ਹੋਊਗੀ ਖਾਲਸਾ ਜੀ ਮਹਾਰਾਜ ਦਇਆ ਕਰਨ, ਆਪਾਂ ਉਹਨਾਂ ਉਹਨਾਂ ਨੂੰ ਜਿਵੇਂ ਵੀ ਹੋ ਸਕਿਆ ਸੇਵਾ ਕਰਾਂਗੇ। ਮਹਾਰਾਜ ਦੀ ਕਿਰਪਾ ਨਾਲ ਹੀ ਇਹ ਹੋਣੀ ਹੈ, ਕਿਉਂਕਿ ਆਪਣੇ ਪੰਜਾਬ ਨਾਲ ਨਹੀਂ ਖੜਾਂਗੇ ਤੇ ਕੌਣ ਖੜੂਗਾ? ਅੱਜ ਵੇਖ ਲਓ ਕੌਣ ਹੈ, ਨਾ ਕੋਈ ਹਿੰਦੂ ਖਲੋਤਾ ਹੈ, ਨਾ ਕੋਈ ਮੁਸਲਮਾਨ ਖਲੋਤਾ ਹੈ। ਖਾਲਸਾ ਜੀ, ਇਹ ਪੰਜਾਬ ਵਿੱਚ, ਇਹ ਭਾਰਤ ਸਟੇਟ ਵਿੱਚ ਜਦੋਂ ਕਿਸੇ ਵੀ ਨੂੰ ਵੀ, ਕਿਸੇ ਵੀ ਪ੍ਰਵਾਸੀ ਨੂੰ ਕੋਈ ਦੁੱਖ ਆਉਂਦਾ, ਸਿੰਘ ਜਾ ਕੇ ਖਲੋ ਜਾਂਦੇ ਆ। ਇਹ ਗੁਰੂ ਨਾਨਕ ਦੀ ਫੁਲਵਾੜੀ ਹੈ, ਇਹਨੇ ਮਰਨਾ ਨਹੀਂ, ਭਾਵੇਂ ਕਿਵੇਂ ਵੀ ਕਰਕੇ ਕੋਸ਼ਿਸ਼ਾਂ ਕਰ ਲਓ। ਇਹ ਖਾਲਸਾ ਜੀ ਜਿਹੜੇ ਹੜ੍ਹ ਆਏ ਨੇ, ਇਹ ਮਹਾਰਾਜ ਦੀ ਕੋਈ ਖੇਡ ਨਹੀਂ ਆ। ਇਹ ਆਪਣੀ ਆਪ ਖਾਲਸਾ ਜੀ ਜਿਹੜੀ ਅਸੀਂ ਆਪ ਚਾਹੁੰਦੇ ਹਾਂ, ਪੰਗੇ ਲੈਂਦੇ ਹਾਂ ਕੁਦਰਤ ਦੇ ਨਾਲ, ਤੇ ਫਿਰ ਇੱਦਾਂ ਹੁੰਦਾ। ਉਹ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਨੇ। ਹਰ ਸਾਲ ਪਾਣੀ ਆ ਜਾਂਦਾ, ਜਿਹੜਾ ਗਰੀਬ ਪੈਸੇ ਲਾ ਕੇ ਫਸਲ ਬੀਜਦਾ ਉਹ ਡੁੱਬ ਜਾਂਦੀ, ਨਾਸ਼ ਹੋ ਜਾਂਦੀ। ਅਤੇ ਖਾਲਸਾ ਜੀ ਉਹ ਚਾਹੁੰਦੇ ਆ ਸਾਡੇ ਦਿਮਾਗ ਨਾਲ ਖੇਡਣਾ ਕਿ ਹਰ ਜਿਹੜਾ ਕਿਸਾਨ ਆ ਉਹ ਕਹਿੰਦਾ ਵੀ ਇਹਦੇ ਨਾਲੋਂ ਚੰਗਾ ਤਾਂ ਵੇਚ ਦੇਣੀ ਚੰਗੀ। ਅਤੇ ਉਹ ਖਾਲਸਾ ਜੀ ਇਹਨਾਂ ਨੇ ਵੇਚਣੀਆਂ ਨੇ, ਤੰਗ ਆ ਕੇ ਉਹਨਾਂ ਨੇ ਖਰੀਦਣੀਆਂ ਨੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਕ ਇੱਦਾਂ ਨਹੀਂ ਸੂਤ ਆਉਣੀ, ਇਹਨਾਂ ਸਿੱਧੀਆਂ ਨਹੀਂ ਦੇਣੀਆਂ, ਇਹਨਾਂ ਕੋਲ ਖੋਹਣੀਆਂ ਪੈਣਗੀਆਂ। ਇਹ ਕੋਈ ਸਾਜ਼ਿਸ਼ ਹੈ ਖਾਲਸਾ ਜੀ, ਕਲਗੀਧਰ ਸੁਆਮੀ ਬਾਹੁੜੀ ਕਰਨ, ਕਿਉਂਕਿ ਮਹਾਰਾਜ ਦੁਨੀਆ ਦੇ ਯੋਧੇ ਹਨ। ਸਤਿਗੁਰੂ ਜੀ ਵਰਗਾ ਖੰਡ ਬ੍ਰਹਮੰਡ ਵਿੱਚ ਵੀ ਖਾਲਸਾ ਜੀ ਕੋਈ ਯੋਧਾ ਨਹੀਂ। ਐਸੇ ਸਤਿਗੁਰੂ ਜੀ ਮਹਾਰਾਜ ਸ਼ਸਤਰਧਾਰੀ ਮਹਾਰਾਜ ਨੇ, ਜਿਨ੍ਹਾਂ ਨੇ ਖਾਲਸਾ ਜੀ ਇਸ ਧਰਤੀ ਤੋਂ ਜ਼ੁਲਮ ਖਤਮ ਕੀਤਾ, ਸਾਨੂੰ ਮਾਣ ਦਿੱਤਾ। ਉਸ ਦਾਤੇ ਵਰਗਾ ਹੋਰ ਖਾਲਸਾ ਜੀ ਕੋਈ ਯੋਧਾ ਸੂਰਮਾ ਦੁਨੀਆ 'ਤੇ ਨਾ ਹੋਇਆ ਸੀ, ਨਾ ਹੈਗਾ ਅਤੇ ਨਾ ਕਦੇ ਹੋਵੇਗਾ। ਮਹਾਰਾਜ ਕਿਰਪਾ ਕਰਨ।
ਤੇ ਭਲਾ ਸੰਸਾਰ ਦਾ ਹੋ ਸਕਦਾ, ਨਹੀਂ ਤੇ ਖਾਲਸਾ ਜੀ ਨਹੀਂ ਹੋ ਸਕਦਾ। ਤੇ ਕੱਲ੍ਹ ਦਾਸ ਜਿੱਦਾਂ ਵੇਖਦਾ ਸੀ ਪਾਣੀਆਂ ਵੱਲ, ਜਿੱਦਾਂ ਹੋ ਕੇ ਵੀ ਆਇਆ ਸਾਂ, ਤੇ ਖਾਲਸਾ ਜੀ ਬਹੁਤ ਬੁਰਾ ਹਾਲ ਹੋ ਗਿਆ, ਵਿਚਾਰੇ ਲੋਕ ਰੋਂਦੇ ਨੇ। ਸੋ ਭਾਈ ਆਪਾਂ ਵੀ ਅਰਦਾਸ ਕਰੀਏ, ਸਾਡੀ ਅਰਦਾਸ ਕੀ ਪਤਾ ਮਹਾਰਾਜ ਸੁਣ ਲੈਣ, ਸਾਰਿਆਂ ਦਾ ਭਲਾ ਹੋ ਜਾਊਗਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਖਾਲਸਾ ਜੀ ਬਹੁਤ ਬੁਰਾ ਹਾਲ ਹੈ ਤੇ ਉਹ ਵੇਖ ਕੇ ਰੋਣ ਆਉਂਦਾ, ਤੇ ਮਹਾਰਾਜ ਕਿਰਪਾ ਕਰਨ ਵਾਲੇ ਆ। ਤੇ ਆਪਾਂ ਵੀ ਬਾਣੀ ਪੜ੍ਹੀਏ ਤੇ ਅਰਦਾਸ ਇਹੋ ਕਰੀਏ ਕਿ ਪੰਜਾਬ ਦਾ ਭਲਾ ਹੋਵੇ। ਸੋ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।